ਸਤਿ ਸ਼੍ਰੀ ਅਕਾਲ ਮੇਰੀਓ ਭੈਣੋ, ਮੈਂ ਤੁਹਾਡੀ ਆਪਣੀ ਕਿਰਨਜੀਤ ਕੌਰ ਤੁਹਾਡੇ ਆਪਣੇ ਸਟੋਰ Harkiran_hub ਤੋਂ ਨਵੇਂ ਆਰਟੀਕਲਸ ਲੈ ਕੇ ਹਾਜ਼ਰ ਹੋਈ ਹਾਂ। ਜਿਵੇਂ ਕਿ ਤੁਸੀਂ ਦੇਖ ਰਹੇ ਹੋ, ਮੈਂ ਆਲਰੇਡੀ ਡਿਸਪਲੇ ਦੇ ਉੱਤੇ ਸੂਟ ਲਾਇਆ ਹੋਇਆ ਹੈ। ਇਹ premium cotton ਦਾ ਸੂਟ ਆ, ਇਹ ਆਲ ਓਵਰ ਸੂਟ ਆ ਤੇ ਇਸ ਦਾ ਕਲਰ ਔਰੇਂਜ ਸ਼ੇਡ ਆ ਤੇ ਬਹੁਤ ਹੀ ਖਿੜਿਆ ਹੋਇਆ ਸਮਰ ਦੇ ਵਿੱਚ ਜਿੱਦਾਂ ਪਾਉਣ ਨੂੰ ਸੂਟ ਆ ਇਹ। ਮੇਰੀਆਂ ਕਈ ਭੈਣਾਂ ਇੱਦਾਂ ਦੇ ਸੂਟ ਬਹੁਤ ਖਿੜਵੇਂ ਜਿਹਨੂੰ ਕਹਿ ਦਿੰਦੇ ਰੰਗ ਬਹੁਤ ਪਸੰਦ ਕਰਦੀਆਂ ਤੇ ਇਸ ਦੇ ਦੁਪੱਟੇ ਦਾ ਫੈਬਰਿਕ ਮਸਲੀਨ ਹੈ। ਇਹ ਬਿਲਕੁਲ ਪੂਰੇ 5 ਮੀਟਰ ਦਾ ਸੂਟ ਆ ਤੇ ਇਸ ਦੇ ਵਿੱਚ ਮੇਰੇ ਕੋਲ ਦੋ ਕਲਰ ਹੋਰ ਅਵੇਲੇਬਲ ਆ, ਉਹ ਮੈਂ ਤੁਹਾਨੂੰ ਹੁਣੀ ਦਿਖਾਉਣੀ ਆ। ਇਹ ਇਸ ਦੇ ਵਿੱਚ ਦੂਜਾ ਕਲਰ ਆ, ਬਲੈਕ ਕਲਰ ਆ। ਹੋਪ ਕਿ ਤੁਹਾਨੂੰ ਪ੍ਰੋਪਰਲੀ ਵਿਜ਼ੀਬਲ ਹੋਵੇ। ਇਹ ਇਸ ਦਾ ਦੂਸਰਾ ਕਲਰ ਸੀ। ਇਹ ਇਸ ਦਾ ਤੀਸਰਾ ਕਲਰ ਆ, ਯੈਲੋ ਕਲਰ। ਮੋਸਟਲੀ ਆਪਾਂ ਇਹਨੂੰ ਸਰੋਂ ਰੰਗਾ ਸੂਟ ਜਿਹਨੂੰ ਕਹਿ ਦਿੰਦੇ ਹਾਂ, ਬਹੁਤ ਹੀ ਖਿੜਵਾਂ ਪ੍ਰਿੰਟ ਆ ਇਹ। ਹੋਪ ਕਿ ਤੁਹਾਨੂੰ ਵਿਜ਼ੀਬਲ ਹੋਵੇ। ਮੇਰੀ ਕਈ ਭੈਣਾਂ ਇੱਦਾਂ ਦੇ ਸੂਟ ਪਾਉਣੇ ਬਹੁਤ ਪਸੰਦ ਕਰਦੀਆਂ। ਮੋਸਟਲੀ ਕੈਨੇਡਾ ਅਮਰੀਕਾ ਦੇ ਵਿੱਚ ਗੁਰਦੁਆਰਾ ਸਾਹਿਬ ਜਾਣ ਨੂੰ ਕਹਿੰਦੇ ਹੁੰਦੇ ਕਾਟਨ ਇੱਦਾਂ ਦੀ ਹੋਵੇ, ਹਲਕਾ ਹੋਵੇ ਸੂਟ ਤੇ ਪਾਇਆ ਹੋਇਆ ਵੀ ਇੰਨਾ ਜ਼ਿਆਦਾ ਸੋਹਣਾ ਲੱਗੇ, ਬਸ ਇਹ ਉਸ ਹਿਸਾਬ ਦਾ ਸੂਟ ਆ। ਮੇਰੇ ਕੋਲ ਇਹਨਾਂ ਸੂਟਾਂ ਦੇ ਵਿੱਚ ਦੋ ਆਰਟੀਕਲਸ ਹੋਰ ਅਵੇਲੇਬਲ ਆ, ਦੋ ਡਿਜ਼ਾਈਨ ਆ ਜਿਹੜੇ ਮੈਂ ਤੁਹਾਨੂੰ ਹੁਣੇ ਦਿਖਾਉਣੀ ਆ। ਇਹ ਇਸ ਦਾ ਦੂਸਰਾ ਡਿਜ਼ਾਈਨ ਆ, same fabric, same dupatta, but design colour different ਆ। ਓਕੇ, ਤੁਸੀਂ ਦੇਖ ਸਕਦੇ ਹੋ, ਮੈਂ ਤੁਹਾਨੂੰ ਲਾ ਕੇ ਦਿਖਾਉਣੀ ਆ। ਇਹ ਇਦਾਂ ਦਾ ਲੱਗੇਗਾ ਸੂਟ। ਇਹ ਪੀਕੌਕ ਜਾਂ ਸੀ ਗ੍ਰੀਨ ਟੱਚ ਥੋੜਾ ਜਿਹਾ ਇਹਦੇ ਵਿੱਚ, ਇਹ ਉਸ ਕਲਰ ਦਾ ਸੂਟ ਆ। ਆਲ ਓਵਰ ਸੂਟ, ਮਸਲੀਨ ਦਾ ਦੁਪੱਟਾ। ਇਸ ਦੇ ਵਿੱਚ ਨੈਕਸਟ ਆਰਟੀਕਲ ਆ ਦੇਖੋ, ਇਸ ਡਿਜ਼ਾਈਨ ਦਾ ਦੂਸਰਾ ਕਲਰ ਮਸਟਰਡ ਯੈਲੋ, ਮਸਟਰਡ ਵੀ ਨਹੀਂ ਕਹਿ ਸਕਦੇ, ਥੋੜਾ ਮੈਂਗੋ ਸ਼ੇਡ ਵੀ ਦੇ ਰਿਹਾ ਆ ਵਿੱਚ ਜਿਹੜਾ ਯੈਲੋ ਕਲਰ ਆ। ਇਸ ਤਰ੍ਹਾਂ ਦਾ ਲੱਗੇਗਾ ਬਣ ਕੇ। ਠੀਕ ਹੈ ਜੀ। ਐਂਡ ਤੀਸਰਾ ਕਲਰ ਇਹਦੇ ਵਿੱਚ ਇਹ ਇਸ ਦਾ ਤੀਸਰਾ ਕਲਰ ਆ, pink. Most of the time ਇਹ ਸੇਲ ਹੋਣ ਵਾਲਾ ਕਲਰ, ਕੁੜੀਆਂ ਨੂੰ ਇਹ ਬਹੁਤ ਪਸੰਦ ਆਉਂਦਾ ਮੋਸਟਲੀ। ਦੇਖ ਸਕਦੇ ਹੋ ਤੁਸੀਂ, ਇਹ ਬਣ ਕੇ ਇਦਾਂ ਦਾ ਲੱਗੂਗਾ। ਬਾਕੀ ਸਾਰੀ ਲੁੱਕ ਤਾਂ ਵੈਸੇ ਬਣ ਕੇ ਆਉਂਦੀ ਆ ਸੂਟ ਦੀ ਜਦੋਂ ਸਟਿਚ ਹੁੰਦਾ, ਜਾਨ ਤਾਂ ਟੇਲਰ ਨੇ ਪਾਉਣੀ ਹੁੰਦੀ ਆ, ਬਟ ਆਪਣਾ ਵੀ ਕੰਮ ਆ premium cotton ਦੇ ਵਿੱਚ ਸੂਟ ਲੈਣਾ। ਜੇ ਫੈਬਰਿਕ ਸੋਹਣਾ ਹੋਊਗਾ ਤਾਂ ਹੀ ਉਹਦੇ ਵਿੱਚ ਜਾਨ ਪਊਗੀ। ਠੀਕ ਹੈ ਜੀ। ਇਹ ਥਰਡ ਡਿਜ਼ਾਈਨ, ਕਲਰ ਵੀ ਡਿਫਰੈਂਟ, ਡਿਜ਼ਾਈਨ ਵੀ ਡਿਫਰੈਂਟ, ਪ੍ਰਾਈਸ ਸੇਮ ਹੈ ਇਹਨਾਂ ਦਾ। ਇਹ ਬਲੈਕ ਕਲਰ ਦੇਖੋ, ਬਲੈਕ ਦੇ ਵਿੱਚ ਤੁਹਾਡੇ ਕੋਲ ਦੋ ਆਪਸ਼ਨ ਹੋ ਗਏ, ਇੱਕ ਫਲਾਵਰ ਵਾਲਾ ਤੇ ਇੱਕ ਅੰਬੀਆਂ ਵਾਲਾ। ਕਈ ਭੈਣਾਂ ਫਲਾਵਰ ਜ਼ਿਆਦਾ ਨਹੀਂ ਲਾਈਕ ਕਰਦੀਆਂ, ਉਹ ਕਹਿੰਦੀਆਂ ਕਿ ਡਿਫਰੈਂਟ ਡਿਜ਼ਾਈਨ ਲੈ ਕੇ ਆਓ, ਜੋਮੈਟਰੀਕਲ ਹਨਾ ਜਾਂ ਪਾਕਿਸਤਾਨੀ। ਇਹ ਅੰਬੀਆਂ ਵਾਲਾ ਡਿਜ਼ਾਈਨ ਐਂਡ ਇਹਦੇ ਵਿੱਚ ਆਪਣੇ ਕੋਲ ਦੋ ਕਲਰ ਹੋਰ ਅਵੇਲੇਬਲ ਆ, ਉਹ ਵੀ ਤੁਹਾਨੂੰ ਦਿਖਾਏ ਜਾਣਗੇ। ਤੁਸੀਂ ਮੇਰੇ ਨਾਲ ਇੱਦਾਂ ਹੀ ਬਣੇ ਰਹੋ। ਪਰ ਮੈਨੂੰ ਪਤਾ ਹੈ ਕਿ ਮੇਰੀਆਂ ਕਈ ਭੈਣਾਂ ਸੂਟ ਦੇਖ ਕੇ ਨਹੀਂ ਰੱਜਦੀਆਂ, ਜਿੰਨੇ ਮਰਜ਼ੀ ਹੋਣ ਉਨੇ ਦਿਖਾਈ ਜਾਓ ਹਨਾ, ਕੁੜੀਆਂ ਨੂੰ ਚਾਹੀਦੇ ਸੂਟ ਆ। ਆ ਦੇਖੋ ਜੀ, ਦੂਸਰਾ ਕਲਰ ਇਹਦੇ ਵਿੱਚ ਪੀਕੌਕ, ਬਿਲਕੁਲ ਸਮਰ ਦੇ ਵਿੱਚ ਖਿੜਵੇਂ ਜਿਹੇ ਪ੍ਰਿੰਟ, ਇਹ ਤੁਹਾਡੀ ਵਾਈਬ ਹੀ ਚੇਂਜ ਕਰ ਦੇਣਗੇ। ਠੀਕ ਹੈ ਜੀ। ਹੁਣ ਆਪਣਾ ਲਾਸਟ ਆਰਟੀਕਲ ਰਹਿ ਗਿਆ ਇਸ ਡਿਜ਼ਾਈਨ ਦੇ ਵਿੱਚ। ਥੋੜਾ ਡਿਫਰੈਂਟ ਆ ਪਿੰਕ ਕਲਰ, ਪਿੰਕ ਵੀ ਨਹੀਂ ਕਹਿ ਸਕਦੇ, ਗਾਜਰੀ ਵੀ ਨਹੀਂ, ਡਿਫਰੈਂਟ ਜਿਹਾ ਸ਼ੇਡ ਹੈ ਇਹ। ਇਹ 'ਚ ਮੈਂ ਤੁਹਾਨੂੰ ਲਾ ਕੇ ਦਿਖਾਉਂਦੀ ਆ, ਇਸ ਤਰ੍ਹਾਂ ਦਾ ਲੱਗੇਗਾ। ਠੀਕ ਹੈ ਜੀ। ਇਹ ਬਹੁਤ ਹੀ ਸੌਫਟ ਕੱਪੜਾ ਆ, ਮਲਾਈ ਵਰਗਾ। ਕਈ ਮੇਰੀਆਂ ਭੈਣਾਂ ਨੂੰ ਸ਼ਿਕਾਇਤ ਰਹਿੰਦੀ ਆ ਕਿ ਸਾਡੇ ਸੂਟ ਚੁੱਭਦਾ ਆ ਜਾਂ ਕਿੱਦਾਂ ਵੀ ਹੈ ਨਾ, ਇਹ ਬਿਲਕੁਲ ਨਹੀਂ ਚੁੱਭੇਗਾ। ਕਿ ਤੁਸੀਂ ਮੇਰੇ ਸਾਰੇ ਆਰਟੀਕਲਸ, ਉਹਨਾਂ ਦੇ ਕਲਰ, ਉਹਨਾਂ ਦੇ ਡਿਜ਼ਾਈਨ ਸਾਰੇ ਪਸੰਦ ਕੀਤੇ ਹੋਊਗੇ। ਇਹਨਾਂ ਨੂੰ ਖਰੀਦਣ ਵਾਸਤੇ ਤੁਸੀਂ ਆਪਣਾ ਆਰਡਰ ਪਲੇਸ ਕਰ ਸਕਦੇ ਹੋ। ਇੰਸਟਾਗ੍ਰਾਮ ਦੇ ਉੱਤੇ ਤੁਸੀਂ DM ਕਰ ਸਕਦੇ ਹੋ, ਯਾਨੀ ਕਿ ਮੈਸੇਜ, ਅਤੇ ਜੇ ਤੁਸੀਂ YouTube ਦੇ ਉੱਤੇ ਤੁਸੀਂ ਕਮੈਂਟ ਕਰ ਸਕਦੇ ਹੋ। ਤੇ ਮੇਰੇ ਨਾਲ ਇੱਦਾਂ ਹੀ ਬਣੇ ਰਹਿਣ ਦੇ ਲਈ, ਨਵੇਂ ਆਰਟੀਕਲਸ ਦੇਖਣ ਦੇ ਲਈ ਤੁਸੀਂ ਮੇਰੇ ਇੰਸਟਾਗ੍ਰਾਮ ਨੂੰ ਫੋਲੋ ਕਰ ਲਓ, YouTube ਨੂੰ ਸਬਸਕ੍ਰਾਈਬ ਕਰ ਲਓ। ਤੇ ਆਪਾਂ ਇਹਨਾਂ ਸੂਟਾਂ ਦੀ ਵਰਲਡ ਵਾਈਡ ਸ਼ਿਪਿੰਗ ਵੀ ਕਰਦੇ ਹਾਂ। ਤੁਸੀਂ ਆਪਣੀਆਂ ਭੈਣਾਂ ਨੂੰ, ਭਰਾ ਜਾਂ ਭਾਬੀਆਂ ਨੂੰ ਜਾਂ ਨਨਾਣਾਂ ਨੂੰ, ਕਿਸੇ ਨੂੰ ਵੀ ਸੂਟ ਭੇਜਣੇ ਹੋਣ ਤਾਂ ਆਪਾਂ ਵਰਲਡ ਵਾਈਡ ਸ਼ਿਪਿੰਗ ਵੀ ਕਰਦੇ ਹਾਂ। ਆਪਾਂ ਇੰਡੀਆ ਦੇ ਵਿੱਚ, ਪੰਜਾਬ ਦੇ ਵਿੱਚ, ਹਰ ਪਾਸੇ ਸ਼ਿਪਿੰਗ ਕਰਦੇ ਹਾਂ। ਤੁਸੀਂ ਕਿਸੇ ਵੀ ਟਾਈਮ ਸਾਨੂੰ ਮੈਸੇਜ ਕਰ ਸਕਦੇ ਹੋ।
ਸੋ ਇਹ ਮੇਰੀਆਂ ਇਸੇ ਤਰ੍ਹਾਂ ਵੀਡੀਓਜ਼ ਦੇ ਬਣੇ ਰਹਿਣ ਦੇ ਲਈ thank you. ਸੋ ਆਪਾਂ ਮਿਲਦੇ ਹਾਂ ਨਵੇਂ ਆਰਟੀਕਲਸ, ਨਵੀਆਂ ਵੀਡੀਓਜ਼ ਤੇ ਨਵੇਂ ਕਲਰਸ ਦੇ ਨਾਲ। Thank you so much, ਧੰਨਵਾਦ ਤੁਹਾਡਾ।